ਕੇਜਰੀਵਾਲ ਦੇ ਰੋਡ ਸ਼ੋਅ ਤੋਂ ਪਹਿਲਾਂ pathankot ਦੇ ਵਿੱਚ ਹੰਗਾਮਾ ਵੇਖਣ ਨੂੰ ਮਿਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਥੇ ਆਪ ਅਤੇ ਭਾਜਪਾ ਵਰਕਰ ਆਮੋ ਸਾਹਮਣੇ ਹੋਏ ਨੇ ਤੇ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਪੋਸਟਰ ਪਾੜਨ ਦੇ ਇਲਜ਼ਾਮ ਲੱਗੇ ਨੇ। ਦਰਅਸਲ ਲੋਕ ਸਭਾ ਚੋਣਾਂ ਦੇ ਚੱਲਦੇ ਸਾਰੀ ਸਿਆਸੀ ਪਾਰਟੀਆਂ ਪੱਬਾਂ ਭਾਰ ਹੋਈਆਂ ਪਈਆਂ ਨੇ ਤੇ ਆਪੋ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਅਣਥੱਕ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ ਤਾਂ ਜੋ ਆਪਣੀ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਲੋਕ ਸਭਾ ਭੇਜ ਸਕਣ। ਪਰ ਤੁਹਾਨੂੰ ਦੱਸ ਦਈਏ ਕਿ ਅੱਜ pathankot ਦੇ ਵਿੱਚ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲਿਆ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਰੋਡ ਸ਼ੋਅ ਸੀ, ਪਰ ਰੋਡ ਸ਼ੋਅ ਦੇ ਵਿੱਚ ਹੀ ਆਪ ਵਰਕਰਾਂ ਵੱਲੋਂ ਜਿਹੜੀ ਕਿ ਤਿਆਰੀ ਕੀਤੀ ਗਈ ਸੀ ਤੇ ਇਸ ਦੇ ਵਿਚਾਲੇ ਆਪ ਅ, ਵਰਕਰਾਂ ਨੇ ਭਾਜਪਾ ਦੇ ਵਰਕਰਾਂ ਤੇ ਪੋਸਟਰ ਪਾੜਨ ਦੇ ਜਿਹੜੇ ਕਿ ਇਲਜ਼ਾਮ ਲੱਗੇ ਨੇ, ਜਿਸ ਦੇ ਚੱਲਦਿਆਂ ਦੋਵੇਂ ਧਿਰਾਂ ਆਮੋ ਸਾਹਮਣੇ ਹੋਈਆਂ ਤੇ ਧੱਕਾ ਮੁੱਕੀ ਅ, ਵੇਖਣ ਨੂੰ ਮਿਲੀ ਹੈ। ਉਧਰ ਪਹਿਲੀ ਧਿਰ ਯਾਨੀ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਭਾਜਪਾ ਆਗੂ ਪੂਰੀ ਤਰ੍ਹਾਂ ਬੁਖਲਾਹਟ ਦੇ ਵਿੱਚ ਹੈ, ਕਿਉਂਕਿ ਉਹਨਾਂ ਨੇ ਹਾਰ ਸਾਹਮਣੇ ਨਜ਼ਰ ਆ ਰਹੀ ਹੈ ਤੇ ਅੱਜ ਅਰਵਿੰਦ ਕੇਜਰੀਵਾਲ pathankot ਦੇ ਵਿੱਚ ਰੋਡ ਸ਼ੋਅ ਕਰ ਰਹੇ ਨੇ ਤੇ ਭਾਜਪਾ ਆਗੂਆਂ ਵੱਲੋਂ ਹਰ ਇੱਕ ਦੁਕਾਨ ਤੇ ਜਾ ਕੇ ਪੋਸਟਰ ਤੇ ਝੰਡੀਆਂ ਉਤਾਰਨ ਦੀ ਗੱਲ ਆਖੀ ਜਾ ਰਹੀ ਹੈ।
ਤੁਹਾਨੂੰ ਦੱਸਦਾ, ਇਹ ਬੀਜੇਪੀ ਸਰਕਾਰ ਦੀ ਤੇ ਮੋਦੀ ਸਰਕਾਰ ਦੀ ਬੁਖਲਾਹਟ ਹੈ। ਉਹਨਾਂ ਨੂੰ ਪਤਾ ਨਾ ਅਸੀਂ ਪੰਜਾਬ ਦੇ ਵਿੱਚ ਜਿੱਤ ਰਹੇ ਹਾਂ ਤੇ ਸਟੇਟ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਇਹ ਪੂਰੀ ਤਰ੍ਹਾਂ ਹਾਰ ਰਹੇ ਆ। ਇਹ ਇਹਨਾਂ ਦੀ ਬੁਖਲਾਹਟ ਹੈ। ਇਹਨਾਂ ਨੇ ਸਾਡੇ ਪੋਸਟਰ ਉਤਾਰਨ ਦੀ ਕੋਸ਼ਿਸ਼ ਕੀਤੀ। ਜੋ ਕੰਮ ਇਲੈਕਸ਼ਨ ਕਮਿਸ਼ਨ ਦਾ ਹੈ, ਇਹ ਲੋਕ ਇੰਟਰਫੇਅਰ ਕਿਉਂ ਕਰ ਰਹੇ ਇਹਦੇ ਵਿੱਚ ਆ ਕੇ? ਇਹਨਾਂ ਨੂੰ ਇਹ ਨਹੀਂ ਪਤਾ ਕਿ ਆਮ ਆਦਮੀ ਪਾਰਟੀ ਧੱਕਾ ਨਹੀਂ ਕਰਦੀ, ਪਰ ਜੇ ਇਹੋ ਜਿਹੇ ਲੋਕ ਸਾਨੂੰ ਮਜਬੂਰ ਕਰਨ ਤੇ ਅਸੀਂ ਘੜੀਸਾਂ ਵੀ ਪੂਰੀਆਂ ਕਢਾਉਂਦੇ ਆ। ਫਿਰ ਇਹਨਾਂ ਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਹੈ, ਆਮ ਆਦਮੀ ਪਾਰਟੀ ਦਾ ਹਰ ਇੱਕ ਵੋਲੰਟੀਅਰ ਚੱਟਾਨ ਵਾਂਗੂ ਆਪਣੇ ਲੀਡਰ ਨਾਲ ਖਲੋਤਾ ਹੈ ਤੇ ਪੂਰਾ pathankot ਸ਼ਹਿਰ ਤੇ pathankot ਦੀ ਆਵਾਮ ਸਾਡੇ ਨਾਲ ਖਲੋਤੀ ਹੈ। ਅਸੀਂ ਸਾਰੀ ਆਵਾਮ ਦਾ, ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਆ ਕੇ ਉਹਨਾਂ ਨੇ ਸਾਨੂੰ ਇਹ ਸਾਰਾ ਕੁਝ ਲਾਉਣ ਦੀ ਪਰਮਿਸ਼ਨ ਦਿੱਤੀ ਹੈ। ਅਸੀਂ ਪਰਮਿਸ਼ਨ ਲੈ ਕੇ ਚੀਜ਼ਾਂ ਲਾਈ ਹੈ ਤੇ ਜੇ ਐਕਸ਼ਨ ਲੈਣਾ ਹੈ ਇਲੈਕਸ਼ਨ ਕਮਿਸ਼ਨ ਲਵੇ। ਇਹਨਾਂ ਦੇ ਕਿਸੇ ਵਲੰਟੀਅਰ ਨੂੰ ਹੱਕ ਨਹੀਂ ਹੈ ਸਾਡੇ ਬੋਰਡਾਂ ਦੇ ਉੱਤੇ, ਸਾਡੇ ਝੰਡਿਆਂ ਨੂੰ ਹੱਥ ਲਾਉਣ ਦੀ। ਉਹਨਾਂ ਦਾ ਹੁਣ ਤੇ ਉਹਨਾਂ ਨੇ ਧਰਨੇ ਹੀ ਦੇਣੇ ਆ ਜੀ, ਜਦੋਂ ਪਤਾ ਪੂਰਾ ਪੰਜਾਬ ਉਹਨਾਂ ਦੇ ਹੱਥੋਂ ਜਾ ਰਿਹਾ, ਪੂਰਾ ਦੇਸ਼ ਉਹਨਾਂ ਦੇ ਹੱਥੋਂ ਜਾ ਰਿਹਾ। ਕਿਸਾਨਾਂ ਨਾਲ ਵੀ ਇਹਨਾਂ ਨੇ ਧੱਕਾ ਕੀਤਾ ਤੇ ਹੁਣ ਆਮ ਜਨਤਾ ਨਾਲ ਵੀ ਧੱਕਾ ਕਰਨ ਨੂੰ ਇਹ ਮਜਬੂਰ।
ਦੇਖੋ, ਅਹ, ਅੱਜ ਸਾਡੇ ਆਪਣੇ ਅਰਵਿੰਦ ਕੇਜਰੀਵਾਲ ਜੀ ਦਾ ਰੋਡ ਸ਼ੋਅ ਸੀਗਾ ਬਾਜ਼ਾਰ ਦੇ ਵਿੱਚੋਂ। ਅਸੀਂ ਝੰਡੇ ਔਰ ਆਪਣੇ ਬੈਨਰ ਲਗਾਏ ਸੀ। ਇਹਨਾਂ ਨੇ ਧੱਕੇ ਦੇ ਨਾਲ ਇਹਨਾਂ ਦੇ ਵਰਕਰਾਂ ਨੇ ਆ ਕੇ ਔਰ ਇੱਥੇ ਜਿਹੜਾ ਲੋਕਲ ਐਮਐਲਏ ਅਸ਼ਵਨੀ ਸ਼ਰਮਾ ਉਹ ਨਾਲ ਹੋ ਕੇ ਨੇ ਸਾਰੇ ਸਾਡੇ ਬੈਨਰ ਔਰ ਝੰਡੇ ਜਿਹੜੇ ਉਤਰਵਾਤੇ ਆ। ਅਸੀਂ ਦੁਬਾਰਾ ਲਾਏ ਔਰ ਸ਼ਰੇਆਮ ਬਦਮਾਸ਼ੀ ਕਰ ਰਹੇ ਨੇ। ਦੇਖੋ, ਅਸੀਂ ਲੋਕਤੰਤਰ 'ਚ ਵਿਸ਼ਵਾਸ ਕਰਦੇ ਹਾਂ। ਅਸੀਂ ਲੋਕਤਾਂਤਰਿਕ ਵੇ ਨਾਲ ਸਾਰਾ ਇੱਕ ਆਪ- ਆਪਣਾ ਇੱਕ ਰੋਡ ਸ਼ੋਅ ਕਰਨਾ ਹੈ।
ਇਹਨਾਂ ਨੂੰ ਭੇਜਣਾ ਇੱਥੇ ਬਸ।
ਇਹਨਾਂ ਲੋਕਾਂ ਨੂੰ ਕੀ ਤਕਲੀਫ ਹੈ? ਮੋਦੀ ਜੀ ਇੱਥੇ ਆਏ, ਅਸੀਂ ਕੋਈ ਉਹਦਾ ਵਿਰੋਧ ਕੀਤਾ? ਅਮਿਤ ਸ਼ਾਹ ਜੀ ਆਏ, ਕੋਈ ਵਿਰੋਧ ਕੀਤਾ? ਅਸੀਂ ਕਹਿੰਦੇ ਹਾਂ ਤੁਸੀਂ ਆਪਣੀ ਆਵਾਜ਼ ਰੱਖੋ। ਅਸੀਂ ਸਾਡੇ ਨੇਤਾ ਜਿਹੜੇ ਨੇ ਉਹਨਾਂ ਨੇ ਆ- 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 ਆਪਣੀ ਜਿਹੜੀ ਇਹ ਭਾਵਨਾਵਾਂ ਸਾਨੂੰ ਦੱਸਣੀਆਂ। ਤੇ ਇਹਨਾਂ ਦਾ ਇਹਨਾਂ ਦਾ ਕੀ ਮਤਲਬ ਹੈ ਇੱਥੇ ਆ ਕੇ ਸਵੇਰ ਦੇ ਇਹਨਾਂ ਨੇ ਜਾਣ ਕੇ ਜਾਣ ਬੁੱਝ ਕੇ ਲਾਠੀ ਚਾਰਜ
ਤੁਹਾਡਾ ਆਪਣਾ ਹੱਕ ਹੈ, ਤੁਹਾਡਾ ਆਪਣਾ ਹੱਕ ਹੈ। ਡਰ ਗਏ ਆ, ਡਰ ਗਏ ਆ। ਬੰਦਿਆਂ ਦੇ ਗੱਲ ਹੋਏ ਮੁੱਕੀ ਵੀ ਹੋਈ ਹੈ, ਧੱਕਾ ਮੁੱਕੀ ਵੀ ਹੋਈ ਹੈ, ਸਭ ਕੁਝ ਹੈਗਾ।
ਹਾਂਜੀ, ਇਹ ਦੇਖੋ ਨਾ, ਇਹ ਜਾਣ ਬੁੱਝ ਕੇ ਸਾਨੂੰ ਧੱਕੇ ਮਾਰੇ ਕਰਦੇ ਆ ਔਰ ਪੁਲਿਸ ਪ੍ਰਸ਼ਾਸਨ ਵੀ ਬਿਲਕੁਲ ਮੂਕ ਦਰਸ਼ਕ ਬਣ ਕੇ ਖੜਾ। ਇਹਨਾਂ ਨੂੰ ਜਦੋਂ ਸਾਡੀ ਰੈਲੀ ਹੈ, ਇਹਨਾਂ ਨੂੰ ਇੱਥੋਂ ਕੱਢਣਾ ਚਾਹੀਦਾ ਬਾਹਰ ਵੀ ਤੁਸੀਂ ਇੱਥੇ ਕੀ ਲੈਣ ਆਏ ਹੋ, ਲੇਕਿਨ ਕੋਈ ਕੁਛ ਨਹੀਂ ਕਰਦਾ ਇੱਥੇ।
ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਜਿੱਥੇ ਆ ਕੇ ਵਿੱਚ ਪੰਗਾ ਪਾਉਣ।
ਕਿੱਦਾਂ ਜਾ ਰਿਹਾ?
ਹਾਂਜੀ।
ਕਿਉਂ ਲੱਗਦਾ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ ਉਹਨਾਂ ਵੱਲੋਂ?
ਸਾਡੀ ਰੈਲੀ ਨੂੰ ਖਰਾਬ ਕਰਨ ਵਾਸਤੇ, ਰੈਲੀ ਨੂੰ ਖਰਾਬ ਕਰਨ ਲਈ ਕਰ ਰਹੇ ਨੇ, ਲੇਕਿਨ ਜਨਤਾ ਸਾਡੇ ਨਾਲ ਹੈ। ਤੁਸੀਂ ਦੇਖ ਲਿਓ, ਸ਼ਾਮ ਨੂੰ ਚਾਰ ਵਜੇ ਸ਼ਾਮ ਨੂੰ ਦੇਖਿਆ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਲੋਕ ਹੋਣੇ ਆ।
ਪਤਾ ਲੱਗ ਗਿਆ ਕਿ ਜ਼ੀਰੋ ਸੀਟ ਆਣੀ ਹੈ ਨਾ।
ਉਧਰ ਦੂਜੇ ਪਾਸੇ ਇਸ ਸੰਬੰਧੀ ਜਦੋਂ ਭਾਜਪਾ ਆਗੂਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਿਯਮਾਂ ਨੂੰ ਛਿੱਕੇ ਟੰਗ ਕੇ ਆਮ ਆਦਮੀ ਪਾਰਟੀ ਵੱਲੋਂ ਸਰਕਾਰੀ ਪ੍ਰਾਪਰਟੀ ਦੇ ਉੱਤੇ ਝੰਡੀਆਂ ਲਗਾਈਆਂ ਹੋਈਆਂ ਨੇ, ਜਦਕਿ ਚੋਣ ਕਮਿਸ਼ਨ ਦੀ ਖਾਸ ਹਦਾਇਤ ਹੈ ਕਿ ਸਰਕਾਰੀ ਪ੍ਰਾਪਰਟੀ ਦੇ ਉੱਤੇ ਕੋਈ ਵੀ ਸਿਆਸੀ ਧਿਰ ਇਸ਼ਤਿਹਾਰਬਾਜ਼ੀ ਜਾਂ ਫਿਰ ਝੰਡੀਆਂ ਨਹੀਂ ਲਗਾ ਸਕਦੀ।
ਤੁਹਾਨੂੰ ਵਜ੍ਹਾ ਲੱਭ ਨਹੀਂ ਰਹੀ। ਅਗਲੇ ਦਾ ਕੈਮਰਾ ਮਾਰੋ ਆਪਣਾ। ਸਰਕਾਰੀ ਖੰਭਿਆਂ ਤੇ ਕਿਆ ਹੋਰਡਿੰਗ ਲੱਗ ਸਕਦੇ ਆ? ਸਰਕਾਰੀ ਦੁਕਾਨ ਤੇ ਕਿਆ ਝੰਡਾ ਲੱਗ ਸਕਦਾ ਹੈ? ਇਹ ਫਿਰ ਆਮ ਆਦਮੀ ਪਾਰਟੀ ਖਾਸ ਕਿਉਂ ਹੈ? ਕਿਆ ਇਹਦੇ ਲਈ ਕੋਈ ਚੁਣਾਵ ਆਯੋਗ ਦੇ ਨਿਯਮ ਨਹੀਂ ਲਾਗੂ ਹੁੰਦੇ? ਪ੍ਰਸ਼ਾਸਨ ਚੁਣਾਵ ਆਯੋਗ ਦੇ ਨਿਯਮਾਂ ਦਾ ਪਾਲਣ ਕਰੇ ਔਰ ਜਿਹੜੇ ਸਰਕਾਰੀ ਦੁਕਾਨਾਂ ਤੇ ਝੰਡੇ ਲੱਗੇ ਨੇ, ਸਰਕਾਰੀ ਖੰਭਿਆਂ ਤੇ ਜਿਹੜੇ ਹੋਰਡਿੰਗ ਲੱਗੇ ਨੇ, ਇਹਨਾਂ ਨੂੰ ਫੌਰੀ ਤੌਰ ਤੇ ਉਤਾਰੇ। ਦੋਹਰੇ ਮਾਪਦੰਡ ਨਹੀਂ। ਜਿੰਦੇ ਲੋਕ ਰਹਿੰਦੇ ਇੱਥੇ।
ਕੋਈ ਬੋਰਡ ਲੈ ਕੇ ਵੀ ਗਏ ਨੇ ਅਹ, ਵਾਪਸ?
ਮੈਨੂੰ ਪਤਾ ਲੱਗਾ ਚੋਰੀ ਕਰ ਲਿਆ ਆਮ ਆਦਮੀ ਪਾਰਟੀ ਅੱਗੇ ਫੇਰ ਗੁੱਟੇ ਟੇਕਦੇ ਉਹਨਾਂ ਨੇ।